ਕੀ ਕਹਿਣਾ ਚਾਹੁੰਦੇ ਜੀ?
ਅ, ਮੇਰਾ ਨਾਮ ਦੀਪਕ ਸੂਦ ਆ ਜੀ।
ਕੀ ਗੱਲਬਾਤ ਹੋਈ ਹੈ ਰਾਤ ਦੀ?
ਗੱਲ ਇਹ ਹੈ ਜੀ, ਕੱਲ ਰਾਤ ਕਰੀਬ ਨੌਂ ਵਜੇ ਬੀਜੇਪੀ ਦੇ ਵਰਕਰਾਂ ਵੱਲੋਂ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ ਜੀ ਇੱਥੇ ਚੌਂਕ ਦੇ ਵਿੱਚ ਜੀ, ਔਰ ਮੇਰੀ ਦੁਕਾਨ ਦੀ ਤੋੜ ਭੰਨ ਕੀਤੀ ਗਈ ਆ ਔਰ ਮੇਰੇ ਸਟਾਫ ਦੇ ਨਾਲ, ਜਿਹਦੇ 'ਚ ਕੁੜੀਆਂ ਵੀ ਸੀ, ਮੁੰਡੇ ਵੀ ਸੀ, ਉਹਨਾਂ ਨਾਲ ਕੁੱਟਮਾਰ ਕੀਤੀ ਗਈ ਆ, ਜਿਹਦੀ ਫੁਟੇਜ ਜਿਹੜੀ ਆ ਉਹ ਮੈਂ ਤੁਹਾਨੂੰ ਸਾਰਿਆਂ ਨੂੰ ਹੁਣੇ ਜਿਹੜੀ ਆ ਦੇ ਦੇਣਾ ਵਾ ਜੀ।
ਕੀ ਵਜ੍ਹਾ ਵਜ੍ਹਾ ਕੀ ਆ?
ਦੇਖੋ, ਬੀਜੇਪੀ ਵਾਲੇ ਜਿਹੜੇ ਆ ਗੁੰਡਾਗਰਦੀ ਦੇ ਉਤਰ ਆਏ ਆ ਜੀ। ਕੱਲ ਜਿਹੜੀ ਗੁੰਡਾਗਰਦੀ ਹੋਈ ਆ, ਉਹ ਚ ਕੋਈ ਯੁਵਾ ਮੋਰਚਾ ਦਾ ਪ੍ਰਧਾਨ ਆ ਦਿਨੇਸ਼ ਜੋਸ਼ੀ, ਨਾਲ ਉਹਦੇ ਕੋਈ ਜਨਰਲ ਸੈਕਟਰੀ ਆ ਜੀ ਅਮਨ ਅਰੋੜਾ, ਨਾਲ ਉਹਦੇ ਕੋਈ ਅ, ਇੱਕ ਮੁੰਡਾ ਅ, ਵਕੀਲ ਆ ਜੀ ਅ, ਵਿਕਰਮ ਵਿਕਰਮ ਅਰੋੜਾ ਵਾ ਜੀ, ਨਾਲ ਉਹਦੇ ਸੀ ਆਪਣਾ ਇੱਕ ਅਭਿਸ਼ੇਕ ਜੋਸ਼ੀ ਆ ਜੀ, ਜਿਹੜਾ ਕਹਿੰਦਾ ਜੀ ਮੈਂ ਪੱਤਰਕਾਰ ਆ ਜੀ, ਤੇ ਹੋਰ ਉਹਨਾਂ ਦੇ ਨਾਲ ਇੱਕ ਕਾਰਤਿਕ ਚੋਪੜਾ ਸੀ, ਨਾਲ ਘੱਟ ਤੋਂ ਘੱਟ ਉਹਨਾਂ ਦੇ ਨਾਲ ਵੀਹ ਬੰਦੇ ਹੋਰ ਸੀ। ਇਹ ਹਥਿਆਰਾਂ ਨਾਲ ਲੈਸ ਸੀ ਜੀ, ਤੇ ਜਿਹੜੀ ਉਹਨੇ ਦੇਖੋ ਅ, ਉਹਨੇ ਰਿਵਾਲਵਰ ਵੀ ਲਾਈ ਹੋਈ ਸੀ ਆਪਣਾ ਜਿਹੜਾ ਹੈਗਾ ਵਾ ਯੁਵਾ ਮੋਰਚਾ ਦਾ ਪ੍ਰਧਾਨ ਕਹਿੰਦਾ ਦਿਨੇਸ਼ ਜੋਸ਼ੀ ਜੀ, ਹੋਰ ਪਤਾ ਨਹੀਂ ਕਿਹਦੇ ਕੋ ਆ। ਇਹਨਾਂ ਨੇ ਕੱਲ ਕੋਈ ਕਰੀਬ ਨੌਂ ਵਜੇ ਆ ਕੇ ਤੇ ਇਹ- ਮੇਰੀ ਦੁਕਾਨ ਦੇ ਬ- ਬਾਹਰ ਆ ਕੇ ਝਗੜਾ ਕੇ ਹੋਰ ਨਾ, ਤੇ ਮੇਰੀ ਦੁਕਾਨ ਦੇ ਬਾਹਰ ਆ ਕੇ ਇਹਨਾਂ ਨੇ ਅਹ ਮੇਰਾ ਸਟਾਫ ਉੱਥੇ ਨਾ ਰੱਖੜੀ ਦਾ ਤੁਹਾਨੂੰ ਪਤਾ ਸਾਡਾ ਸੀਜ਼ਨ ਦਾ ਟਾਈਮ ਆ ਜੀ, ਉੱਥੇ ਆ ਕੇ ਇਹਨਾਂ ਨੇ ਸਾਰੀ ਤੋੜ ਭੰਨ ਕਰਨੀ ਸ਼ੁਰੂ ਕਰਤੀ। ਉਸ ਤੋਂ ਬਾਅਦ ਇਹ ਅੰਦਰ ਵੜ ਆਏ ਜੀ, ਤੇ ਵੜ ਕੇ ਤੇ ਉੱਥੇ ਲੇਡੀ ਸਟਾਫ ਸੀ ਮੇਰੀ ਦੁਕਾਨ ਤੇ, ਤੇ ਇਹਨਾਂ ਨੇ ਉੱਥੇ ਪੂਰਨ ਤੌਰ ਤੇ ਜਿਹੜੀ ਆ ਇੰਨੀ ਕੁ ਗੁੰਡਾਗਰਦੀ ਕੀਤੀ ਆ ਜਿਹੜਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜੀ। ਇਹ ਜਿਹੜੀ ਗੁੰਡਾਗਰਦੀ ਕਰ ਰਹੇ ਆ, ਇਹਦੀ ਸਾਰੀ ਜਿਹੜੀ ਸ਼ਹਿ ਵਾ, ਇਹ ਜਿਹੜਾ ਇਹਨਾਂ ਦਾ ਜ਼ਿਲ੍ਹਾ ਪ੍ਰਧਾਨ ਆ ਜਿਹੜਾ ਹਰਜੀਤ ਸਿੰਘ ਆ ਜੀ, ਇਹ ਇਹਦੀ ਸ਼ਹਿ ਤੇ ਸਾਰੀ ਇਹ ਜਿਹੜੀ ਗੁੰਡਾਗਰਦੀ ਹੋ ਰਹੀ ਆ, ਕਿਉਂਕਿ ਉਹ ਆਪ ਵੀ ਜਿਹੜਾ ਵਾ ਪਹਿਲਾਂ ਉਹਦੇ ਵੀ ਕਈ ਪਰਚੇ ਰਜਿਸਟਰਡ ਆ ਜੀ ਹਰਜੀਤ ਸਿੰਘ ਤੇ, ਤੇ ਜਿਹੜਾ ਇਹ ਦਿਨੇਸ਼ ਜੋਸ਼ੀ ਆ, ਇਹ ਤੇ ਵੀ ਪਰਚੇ ਰਜਿਸਟਰਡ ਆ, ਇਹਦਾ ਵੀ ਤੁਸੀਂ ਪੁਰਾਣਾ ਰਿਕਾਰਡ ਕੱਢੋ, ਇਹ ਤੇ ਵੀ ਪਰਚੇ ਬੋਲਦੇ ਆ ਜੀ। ਔਰ ਜਿਹੜਾ ਅਮਨ ਅਰੋੜਾ ਵਾ, ਇਹ ਅੱਗੇ ਵੀ ਇੱਕ ਸੰਸਕਾਰ ਦੇ ਵਿੱਚ ਕਤਲ ਦੇ ਵਿੱਚ ਜਿਹੜਾ ਅੱਗੇ ਵੀ ਸਜ਼ਾ ਭੁਗਤ ਕੇ ਆਇਆ ਹੋਇਆ ਹੈ ਬੰਦਾ, ਨਾਲ ਇਹਦੇ ਨਾਲ ਜਿਹੜਾ ਇੱਕ ਹੋਰ ਪੱਤਰਕਾਰ ਸੀ, ਉਹ ਤੇ ਵੀ ਪਰਚੇ ਰਜਿਸਟਰ ਆ। ਮਤਲਬ ਕਿ ਇਹ ਸਾਰੇ ਹੀ ਕਿਤੇ ਨਾ ਕਿਤੇ ਪੁਲਿਸ ਨੂੰ ਵਾਂਟਡ ਆ ਬੰਦੇ ਜੀ, ਇਹਨਾਂ ਦੇ ਪਰਚੇ ਰਜਿਸਟਰਡ ਆ। ਔਰ ਇਹ ਬੰਦਿਆਂ ਨੇ ਇਹ ਇੱਕ ਬੀਜੇਪੀ ਦਾ ਇਹਨਾਂ ਨੇ ਇੱਕ ਲਾ ਕੇ, ਇੱਕ ਬੀਜੇਪੀ ਨੂੰ ਇੱਕ ਤਮਗਾ ਲਾ ਕੇ ਬੀਜੇਪੀ ਦਾ, ਤੇ ਇੱਥੇ ਤਰਨਤਾਰਨ ਸ਼ਹਿਰ ਦੇ ਵਿੱਚ ਬਹੁਤ ਗੁੰਡਾਗਰਦੀ ਕਰ ਰਹੇ ਆ। ਇਹ ਦੱਸਣਾ ਇਹ ਉਹ ਸ਼ਖਸ ਆ ਜਿਨ੍ਹਾਂ ਦੇ ਮਗਰ ਬੰਦੇ ਤੇ ਵੋਟ ਤੇ ਕੋਈ ਨਹੀਂ ਹੈਗੀ, ਪਰ ਇਹ ਗੁੰਡਾਗਰਦੀ ਦੇ ਨਾਲ ਮੈਂ ਪਾਰਟੀ ਨੂੰ, ਉਹਨਾਂ ਦੀ ਪਾਰਟੀ ਦੇ ਹਾਈ ਕਮਾਂਡ ਆ, ਉਹਨਾਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਹਰਜੀਤ ਸਿੰਘ ਆ ਜਿਹੜਾ, ਇਹ ਗੁੰਡਾਗਰਦੀ ਨੂੰ ਇੱਥੇ ਬੜਾਵਾ ਦੇ ਰਿਹਾ ਵਾ। ਔਰ ਇਹਨਾਂ ਬੰਦਿਆਂ ਦੇ ਨਾਲ ਲੱਗ ਕੇ, ਕਿਉਂ ਵੇਖੋ ਇਹਨਾਂ ਦੇ ਨਾਲ ਮੈਨੂੰ ਜੋ ਪਤਾ ਲੱਗਾ ਜੀ ਕਿ ਇਹਨਾਂ ਦੀ ਜਿਹੜੀ ਪੁਰਾਣੀ ਟੀਮ ਸੀ ਜਿਹੜੀ ਇਹਨਾਂ ਦੀ ਬੀਜੇਪੀ ਦੀ, ਉਹਦੇ ਵੈਸੇ ਹੀ ਇਹਨਾਂ ਦਾ ਸਾਰੇ ਸਾਥ ਛੱਡ ਗਈ ਆ ਜੀ। ਔਰ ਜਿਹੜੇ ਗੁੰਡਾ ਅਨਸਰ ਲੋਕ ਆ, ਇਹਨਾਂ ਨੂੰ ਨਾਲ ਲੈ ਕੇ ਗੁੰਡਾਗਰਦੀ ਕਰ ਰਿਹਾ ਵਾ। ਔਰ ਮੈਨੂੰ ਨਹੀਂ ਲੱਗਦਾ ਜੀ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਇਹਨਾਂ ਜਿਹੜੇ ਗੁੰਡੇ ਲੋਕ ਆ, ਇਹਨਾਂ ਨੂੰ ਸ਼ਹਿਰ ਵਾਲੇ ਜਾਂ ਕੋਈ ਆਪਣਾ ਹੋਰ ਕਿਤੇ ਉਹਨਾਂ ਨੂੰ ਵੋਟ ਪਾਊਗੀ। ਔਰ ਮੈਂ ਸਮਝਦਾ ਵਾਂ ਕਿ ਤੁਹਾਨੂੰ ਅੱਜ ਹੀ ਦੱਸ ਦਿੰਦਾ ਵਾਂ ਕਿ ਇਹ ਸਭ ਤੋਂ ਅਖੀਰਲੇ ਨੰਬਰ ਤੇ ਆਣਗੇ ਜੀ ਇੱਥੋਂ ਜੀ ਆਪਣਾ ਜੀ।
ਇਹ ਕੋਈ ਰੰਜਿਸ਼ ਦੇ ਕਾਰਨ ਜਿਹੜੀ ਹੈ ਕੱਲ ਗੁੰਡਾਗਰਦੀ ਕੀਤੀ?
ਦੇਖੋ ਜੀ, ਰੰਜਿਸ਼ ਇੱਕ ਮੰਦਿਰ ਦਾ ਤੁਹਾਨੂੰ ਪਤਾ ਜੀ, ਪਿੱਛੇ ਜੇ ਇੱਕ ਝਗੜਾ ਚੱਲਿਆ ਸੀ ਜੀ ਆਪਣਾ, ਔਰ ਉਹਦੇ ਵਿੱਚ ਵੀ ਇਹਨਾਂ ਨੇ ਬੜੀ ਗੁੰਡਾਗਰਦੀ, ਉਹਨਾਂ ਵਿੱਚ ਵੀ ਇਹਨਾਂ ਤੇ ਪਰਚੇ ਰਜਿਸਟਰਡ ਆ ਜੀ। ਔਰ ਉਸ ਗੁੰਡਾਗਰਦੀ ਦੇ ਵਿੱਚ ਲੜਾਈ ਇਹਨਾਂ ਦੀ ਕਿਸੇ ਹੋਰ ਨਾਲ ਸੀ, ਇਹਨਾਂ ਉਸੇ ਆੜ ਦੇ ਵਿੱਚ, ਕਿਉਂਕਿ ਉਹਦੇ ਵਿੱਚ ਵੀ ਇਹ ਮੰਦਿਰ ਦੇ ਵਿੱਚੋਂ ਇਹਨਾਂ ਨੂੰ ਜਿਹੜਾ ਪ੍ਰਸ਼ਾਸਨ ਨੇ ਬਾਹਰ ਕੱਢਤਾ ਸੀ ਔਰ ਇੱਕ ਸੌ ਪੰਤਾਲੀ ਲਾਤੀ ਸੀ ਮੰਦਿਰ ਦੇ ਵਿੱਚ। ਔਰ ਉਸੇ ਹੀ ਗੁੰਡਾਗਰਦੀ ਦੇ ਵਿੱਚ ਇਹਨਾਂ ਲੋਕਾਂ ਨੇ ਉਸੇ ਆੜ ਦੇ ਵਿੱਚ ਮੇਰੀ ਦੁਕਾਨ ਤੇ ਹਮਲਾ ਕਰਤਾ ਜੀ। ਔਰ ਮੇਰੇ ਦੋ ਬੰਦੇ ਤੇ ਸੀਰੀਅਸ ਆ ਜੀ ਜਿਹੜੇ ਦਾਖਲ ਆ। ਔਰ ਇਹਨਾਂ ਨੇ ਬਾਅਦ ਚ ਕੀ ਕੀਤਾ ਜੀ, ਆਪਣੇ ਇੱਕ ਬੰਦੇ ਸੱਟਾਂ ਲਾ ਕੇ ਤੇ ਉੱਥੇ ਦਾਖਲ ਕਰਤਾ ਜੀ, ਜਦ ਕਿ ਫੁਟੇਜ ਮੌਜੂਦ ਆ ਮੇਰੇ ਕੋਲ ਸਾਰੀ ਜੀ, ਸਾਰਾ ਕੁਝ ਮੇਰੇ ਕੋਲ ਮੌਜੂਦ ਆ। ਤੇ ਬਾਕੀ ਤੁਹਾਡੇ ਰਾਹੀਂ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਕਿ ਜੋ ਵੀ ਆ ਸਾਰਾ ਸੱਚਾਈ ਵੇਖ ਕੇ ਇਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਤੁਸੀਂ ਦਿੱਤੀ ਕੋਈ ਦਰਖਾਸਤ ਵਗੈਰਾ?
ਹਾਂਜੀ ਹਾਂਜੀ ਬਿਲਕੁਲ ਜੀ, ਜਦੋਂ ਇਹ ਮਸਲਾ ਹੋਇਆ ਵਾ ਉਹ ਤੋਂ ਥੋੜੇ ਦੇਰ ਬਾਅਦ ਇੱਥੇ ਇੱਥੇ ਮੌਕੇ ਤੇ ਪੁਲਿਸ ਵੀ ਸੀ ਮੌਜੂਦ ਜੀ, ਪਰ ਉਹਨਾਂ ਨੇ ਕੋਈ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ। ਠੀਕ ਹੈ ਜੀ, ਬਾਅਦ ਚ ਪੁਲਿਸ ਐਕਟਿਵ ਹੋਈ ਆ ਜੀ, ਪਰ ਉਹਨਾਂ ਚਿਰ ਇਹਨਾਂ ਨੇ ਗੁੰਡਾਗਰਦੀ ਦਾ ਪੂਰਾ ਨੰਗਾ ਨਾਚ ਕੀਤਾ ਵਾ ਜੀ।
ਤੁਸੀਂ ਜ਼ਿਲ੍ਹਾ ਪ੍ਰਧਾਨ ਤੇ ਇੱਕ ਵੱਡੇ ਇਲਜ਼ਾਮ ਲਾ ਰਹੇ ਹੋ।
ਦੇਖੋ ਜੀ, ਇਹੋ ਜਿਹੀਆਂ ਗੁੰਡਾਗਰਦੀ, ਬਾਕੀ ਦੇਖੋ ਐਮਐਲਏ ਸਾਹਿਬ ਬੈਠੇ ਆ, ਮੈਂ ਤੁਸੀਂ ਪਿਛਲੇ ਤਿੰਨ ਸਾਢੇ ਤਿੰਨ ਸਾਲ ਤੋਂ ਵੇਖੋ ਕਦੀ ਕਿਸੇ ਨਾ ਕਦੀ ਗੁੰਡਾਗਰਦੀ ਹੋਈ ਹੋਵੇ ਇੱਥੇ ਜਾਂ ਕੋਈ ਨਜਾਇਜ਼ ਪਰਚਾ ਹੋਇਆ ਹੋਵੇ। ਇਹ ਇੱਕ ਹਰਜੀਤ ਸਿੰਘ ਜਿਹੜਾ ਆਪਣੇ ਨੂੰ ਬੀਜੇਪੀ ਦਾ ਪ੍ਰਧਾਨ ਕਹਿੰਦਾ ਵਾ, ਠੀਕ ਆ ਜੀ, ਮੈਂ ਇਹਨੂੰ ਪੁੱਛਣਾ ਚਾਹੁੰਦਾ ਵਾਂ ਕਿ ਇਹ ਇਹਨੇ ਇੱਥੇ ਗੁੰਡੇ ਪਾਲੇ ਹੋਏ ਆ ਜੀ, ਜਿਹੜੇ ਸ਼ਹਿਰ ਦੇ ਵਿੱਚ ਇੱਕ ਵੱਡੇ ਤਰੀਕੇ ਦੇ ਨਾਲ ਇੱਥੇ ਗੁੰਡਾਗਰਦੀ ਕਰ ਰਹੇ ਆ। ਠੀਕ ਹੈ ਜੀ। ਔਰ ਮੈਂ ਦੇਖੋ ਉਦੋਂ ਲੋਕ ਆ ਜਾ ਰਹੇ ਸੀ ਜਦੋਂ ਉਹਨਾਂ ਨੇ ਗੁੰਡਾਗਰਦੀ ਕੀਤੀ ਹੈ ਜੀ। ਠੀਕ ਹੈ ਜੀ। ਔਰ ਇਹ ਮੈਂ ਤੁਹਾਨੂੰ ਬਾਕੀ ਸਾਰਾ ਕੁਝ ਭਾਜੀ ਇਹਨਾਂ ਬਾਰੇ ਪਤਾ ਹੀ ਹੈ ਜੀ, ਇਹ ਬੰਦੇ ਕੌਣ ਆ, ਕਿਸ ਤਰ੍ਹਾਂ ਦੇ ਇਹਨਾਂ ਦਾ ਹੈਗਾ ਵਾ ਜੀ। ਤੇ ਮੈਂ ਇਹੋ ਹੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਕਰਨਾ ਚਾਹੁੰਦਾ ਵਾਂ ਕਿ ਇਹਨਾਂ ਦੇ ਵਿਰੁੱਧ ਜੋ ਵੀ ਸਖਤ ਕਾਰਵਾਈ ਬਣਦੀ ਹੈ, ਇਹੀ ਕਈ ਇਹ ਨਹੀਂ ਕਹਿੰਦੇ ਕਿ ਨਜਾਇਜ਼ ਕੀਤਾ ਜਾਵੇ, ਕਿਉਂਕਿ ਇਹ ਲੋਕ ਨਜਾਇਜ਼ ਕਰਦੇ ਆ, ਇਹਨਾਂ ਦਾ ਜਦੋਂ ਨਾ ਹੋਵੇ ਧਰਨੇ ਲਾ ਦਿੰਦੇ, ਉਹ ਕਰ ਦਿੰਦੇ ਆ। ਅਸੀਂ ਕਹਿੰਦੇ ਜੋ ਸੱਚਾਈ ਆ, ਸਾਰੀ ਫੁਟੇਜ ਲੋਕਾਂ ਲੋਕ ਮੌਜੂਦ ਸੀ ਇੱਥੇ, ਦੁਕਾਨਦਾਰ ਮੌਜੂਦ ਸੀ, ਲੋਕ ਮੌਜੂਦ ਸੀ ਇੱਥੇ ਆਪਣਾ ਸਾਰੇ ਅਹ, ਇੱਥੇ ਲੱਗ- ਲਾਗੇ ਛਾਗੇ ਕੈਮਰੇ ਲੱਗੇ ਆ।
ਤੁਸੀਂ ਪੁਲਿਸ ਨੂੰ ਦਰਖਾਸਤ ਦਿੱਤੀ ਕੋਈ?
ਹਾਂਜੀ ਹਾਂਜੀ ਰਾਤ ਹੀ ਅਸੀਂ ਪੁਲਿਸ ਨੂੰ
ਸੁਣਨ ਦੇ ਵਿੱਚ ਆਇਆ ਕਿ ਉਹਨਾਂ ਦਾ ਵੀ ਕੋਈ ਸਾਥੀ ਜਿਹੜਾ ਹੈ ਉਹ ਐਡਮਿਟ ਹੈ ਹਸਪੀਟਲ।
ਮੈਂ ਮੈਂ ਉਹੀ ਬੇਨਤੀ ਕਰ ਰਿਹਾ ਜੀ, ਇਹਨਾਂ ਨੇ ਸਭ ਕੁਝ ਫੁਟੇਜ ਦੇ ਵਿੱਚ ਜਿਹੜਾ ਸਾਥੀ ਇਹਨਾਂ ਦਾ ਕੋਈ ਕਾਰਤਿਕ ਨਾਂ ਦਾ ਮੁੰਡਾ ਇੱਕ ਦਾਖਲ ਕਰਾਇਆ ਜੀ, ਉਹ ਮੇਰੇ ਮੁੰਡੇ ਨੂੰ ਉੱਥੇ ਕੁੱਟ ਰਿਹਾ ਵਾ ਜੀ, ਇਹਦੇ ਅਸੀਂ, ਅਹ, ਕੈਮਰੇ 'ਚ ਆ ਜੂਗੀ ਜੀ। ਤੇ ਮੇਰਾ ਮੁੰਡਾ ਇਕੱਲੇ, ਮੇਰੇ ਤੇ ਦੋ ਮੁੰਡੇ ਸੀ ਇੱਥੇ ਜੀ, ਇਹ ਪੱਚੀ ਬੰਦੇ ਸੀ ਜੀ, ਉਹ ਕਿੱਥੋਂ ਕੁੱਟ ਦੂਗਾ ਜੀ ਇਹਨਾਂ ਨੂੰ? ਆਪਣਾ ਸਾਰਾ ਕੁਝ ਕੈਮਰੇ ਦੇ ਵਿੱਚ ਫੀਡ ਆ ਜੀ।
ਅਹ ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰ
ਤੁਸੀਂ ਹਰਜੀਤ ਸਿੰਘ ਸੰਧੂ ਦਾ ਨਾਮ ਲੈਣ ਦੇ ਜੇ ਬਾਰ-ਬਾਰ, ਹਰਜੀਤ ਸਿੰਘ ਸੰਧੂ ਦੇ ਕੈਮਰੇ ਦੇ ਵਿੱਚ ਦਿਖਾਈ ਨਹੀਂ ਦੇ ਰਹੇ।
ਹਾਂਜੀ ਹਾਂਜੀ। ਦੇਖੋ ਜੀ, ਹਰਜੀਤ ਸਿੰਘ ਸੰਧੂ ਆਪ ਨਹੀਂ ਹੈਗਾ ਸੀ ਉਸ ਵੇਲੇ, ਪਰ ਇਹ ਉਹਦੇ ਹੀ ਬੰਦੇ ਸੀ ਜੀ, ਉਹਦੇ ਬਣਾਏ ਹੋਏ ਬੰਦੇ ਆ ਜੀ, ਉਹਦੀ ਸ਼ਾਇਦ ਇਹ ਗੁੰਡਾਗਰਦੀ ਹੋਈ ਆ ਜੀ। ਦੇਖੋ, ਆਉਣ ਵਾਲੀ ਇਲੈਕਸ਼ਨ ਆ ਰਹੀ ਹੈ ਤਰਨ ਤਾਰਨ ਦੇ ਵਿੱਚ, ਠੀਕ ਹੈ ਜੀ, ਇਹ ਗੁੰਡਾਗਰਦੀ ਕਰਕੇ ਇਹ ਵੋਟਾਂ ਪਵਾਉਣਾ ਚਾਹੁੰਦਾ ਜੀ ਸ਼ਹਿਰ ਦੇ ਵਿੱਚੋਂ, ਤੇ ਗੁੰਡੇ ਗੁੰਡਿਆਂ ਦੇ ਨਾਲ ਕੌਣ ਖਲੋਂਦਾ ਜੀ? ਗੁੰਡਾਗਰਦੀ ਦੇ ਨਾਲ ਕਦੀ ਅੱਜ ਤੱਕ ਵੋਟਾਂ ਪਈਆਂ ਵਾ ਜੀ? ਕਦੀ ਨਹੀਂ ਵੋਟਾਂ ਮਿਲਦੀਆਂ ਗੁੰਡਾਗਰਦੀ ਦੇ ਨਾਲ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰ?
ਪ੍ਰਸ਼ਾਸਨ ਤੋਂ ਇਹੀ ਮੰਗ ਆ ਜੀ, ਇਹਨਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਜੋ ਸੱਚਾਈ ਆ ਉਹਨੂੰ ਵੇਖ ਕੇ ਅਸੀਂ ਇਹ ਨਹੀਂ ਕਹਿੰਦੇ ਕਿ ਕਿਸੇ ਨਾਲ ਧੱਕਾ ਕਰੋ ਜੀ। ਇਹ ਇਹਨਾਂ ਦਾ ਜਿਹੜਾ ਤੁਸੀਂ ਕਹਿੰਦੇ ਬੰਦਾ ਦਾਖਲ ਹੋਇਆ, ਬਿਲਕੁਲ ਜਾਲੀ ਤੌਰ ਤੇ ਦਾਖਲ ਹੋਇਆ ਵਾ ਔਰ ਦੁਕਾਨ ਤੇ ਆ ਕੇ ਪਏ ਆ ਜੀ ਇਹ ਲੋਕ। ਲੇਡੀਜ਼ ਨਾਲ ਮੇਰੀ ਬੇਟੀ ਸੀ ਉਸ ਵੇਲੇ ਮੌਜੂਦ ਦੁਕਾਨ ਤੇ ਜੀ, ਇਹਨਾਂ ਨੇ ਕੋਈ ਗੁਰੇਜ਼ ਨਹੀਂ ਕੀਤਾ ਜੀ। ਹੋਰ ਜਿਹੜਾ ਮੇਰੇ ਕੋਲ ਲੇਡੀਜ਼ ਸਟਾਫ ਆ ਉਹ ਮੌਜੂਦ ਸੀ, ਇਹਨਾਂ ਨੇ ਕੋਈ ਗੁਰੇਜ਼ ਨਹੀਂ ਕੀਤਾ ਲੜਾਈ ਕਰਨ ਤੋਂ, ਅੰਦਰ ਵੜ ਆਏ, ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ। ਮੇਰੀ ਇੱਕ ਲੇਡੀ ਜਿਹੜੀ ਮੇਰੀ ਇੱਕ ਸੇਲਮੈਨ ਆ, ਉਹਦੇ ਵੀ ਥੋੜੀਆਂ ਸੱਟਾਂ ਲੱਗੀਆਂ ਵਾ। ਤੇ ਬੇਨਤੀ ਇਹੋ ਹੀ ਆ ਜੀ ਬੰਦ।
ਇਹ ਸਾਰਾ ਮਸਲਾ ਜਿਹੜਾ ਮੰਦਰ ਨੂੰ ਲੈ ਕੇ ਹੀ, ਅਹ,
ਦੇਖੋ ਜੀ, ਮਸਲਾ ਤੇ ਸਾਡਾ ਹੈਗਾ ਹੀ ਕੋਈ ਨਹੀਂ, ਅਸੀਂ ਤੇ ਆਪਣਾ ਕਾਰੋਬਾਰ ਕਰ ਰਹੇ ਸਾਂ। ਇਹ ਲੋਕੀ ਪੁਰਾਣੇ ਰੰਜਿਸ਼ ਰੱਖਦੇ ਸੀ, ਤੁਹਾਨੂੰ ਦੱਸਿਆ ਜੀ, ਇਹਨਾਂ ਦਾ ਕ੍ਰਿਮੀਨਲ ਰਿਕਾਰਡ ਆ ਜੀ ਪੁਰਾਣਾ ਸਾਰੇ ਹੀ ਬੰਦਿਆਂ ਦਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਥੇ ਇਹਨਾਂ ਦੇ ਜਿਹੜਾ ਪੰਜਾਬ ਪ੍ਰਧਾਨ ਆ ਅਸ਼ਵਨੀ ਸ਼ਰਮਾ, ਉਹਦੇ ਕੋਲ ਵੀ ਇੱਕ ਬੇਨਤੀ ਕਰਦਾ ਵਾਂ ਕਿ ਇਹਦੀ ਪੂਰਨ ਤੌਰ ਤੇ ਜਾਂਚ ਕੀਤੀ ਜਾਵੇ। ਇਹਨਾਂ ਲੋਕਾਂ, ਇਹਨਾਂ ਜਿਹੜੇ ਇਹ ਇਹੋ ਜਿਹੇ ਅਨਸਰ ਆ, ਇਹਨਾਂ ਨੂੰ ਪਾਰਟੀ ਚੋਂ ਬਾਹਰ ਕੱਢ ਦਿਓ, ਨਹੀਂ ਤੇ ਆਉਣ ਵਾਲੇ ਟਾਈਮ ਤੇ ਦੇਖੋ, ਪਿੱਛੇ ਜੇ ਇਲੈਕਸ਼ਨ ਹੋਈ ਆ ਪੰਜੀ ਵਾਰਡਾਂ 'ਚ ਬੀਜੇਪੀ ਆਪਣਾ ਖਾਤਾ ਨਹੀਂ ਖੋਲ ਸਕੀ ਜੀ, ਇੱਕ ਵੀ ਸੀਟ ਬੀਜੇਪੀ ਨੂੰ ਨਹੀਂ ਮਿਲੀ ਜੀ। ਔਰ ਇਹੋ ਹੀ ਆ ਕਿ ਇਹਨਾਂ ਨੂੰ ਅਹ, ਇਹਨਾਂ ਤੇ ਜਿਹੜੀ ਆ ਬੇਨਤੀ ਆ ਪੰਜਾਬ ਪ੍ਰਧਾਨ ਨੂੰ ਕਿ ਇਹਨਾਂ ਦੇ ਨੱਥ ਇਹਨਾਂ ਨੂੰ ਪਾਰਟੀ ਚੋਂ ਬਾਹਰ ਕੱਢਿਆ ਜਾਵੇ, ਇਹਨਾਂ ਦੇ ਵਿਰੁੱਧ ਕ- ਕਾਰਵਾਈ ਕੀਤੀ ਜਾਵੇ। ਔਰ ਜਿਹੜਾ ਵਾ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ।
ਮੇਰਾ ਨਾਂ ਜੀ ਕਾਰਤਿਕ ਚੋਪੜਾ ਜੀ।
ਕੀ ਗੱਲ ਹੋਈ ਹੈ ਜੀ ਜਿਹੜੇ ਝਗੜਾ?
ਕੱਲ੍ਹ ਜੀ ਕੋਈ ਨੋਰਮਲ ਗੱਲ ਸੀ, ਕੋਈ ਲੜਾਈ ਝਗੜਾ ਨਹੀਂ ਸੀ ਸਾਡਾ ਕਿਸੇ ਨਾਲ। ਗੱਲ ਸੀ ਕਿ ਉਹਦਾ ਰਾਜੀਨਾਮਾ ਹੋ ਗਿਆ। ਇਹਨੇ ਬੰਦੇ ਨੇ ਉਹਦੇ ਕੋਲ ਕੋਈ ਅਮਲੀ ਕੋਲੋਂ ਨਾ ਫੋਨ ਕਰਾ ਕੇ ਮੈਨੂੰ ਕਹਿੰਦਾ ਕਿ ਇੱਥੇ ਆ ਕੇ ਗੱਲ ਕਰੋ, ਅਸੀਂ ਤੁਹਾਡੇ ਨਾਲ ਗੱਲ ਕਰਨੀ ਆ। ਅਸੀਂ ਬੋੜੀ ਚੌਂਕ ਤੋਂ ਲੰਘਦੇ ਪਏ ਤੇ ਇਹਨੇ ਅਮਲੀ ਨੂੰ ਸਾਡੇ ਗਲ ਪਵਾਤਾ ਤੇ ਕੁੱਟਮਾਰ ਕਰਾਈ।
ਦੱਸ ਦਿਓ ਭਾਜੀ।
ਜੀ, ਕੀ ਨਾਂ ਜੀ ਆਪਣਾ?
ਨਮਸਕਾਰ ਜੀ, ਮੇਰਾ ਨਾਮ ਅਭਿਸ਼ੇਕ ਜੋਸ਼ੀ ਆ।
ਕਿੱਥੋਂ ਦੇ ਰਹਿਣ ਤੁਸੀਂ?
ਮੈਂ ਤਰਨਤਾਰਨ ਦਾ ਰਹਿਣ ਵਾਲਾ ਵਾਂ। ਜੋ ਇਹ ਜਿਹੜੇ ਲੋਕ ਵਾ, ਇਹ ਦੋਸ਼ ਲਾ ਰਹੇ ਆ ਲਗਾਤਾਰ, ਕੱਲ ਆਪੇ ਰਾਜੀਨਾਮੇ ਲਈ ਸੱਦ ਕੇ ਲੋ ਉਕਸਾ ਕੇ ਗੱਲ ਬੰਦੇ ਪਵਾਉਂਦੇ ਆ। ਨਸ਼ੇੜੀ ਕਿਸਮ ਦੇ ਬੰਦੇ ਆ। ਇਹਨਾਂ ਕੋਲ ਗੁ- ਉਹਨਾਂ ਦੇ ਡੋਪ ਟੈਸਟ, ਸਾਡੇ ਬੰਦਿਆਂ ਦੇ ਵੀ ਡੋਪ ਟੈਸਟ ਕਰਾ ਲਓ, ਕਾਰਤਿਕ ਚੋਪੜੇ ਦਾ ਵੀ ਡੋਪ ਟੈਸਟ ਕਰਾ ਲਓ, ਜਿਹੜੇ ਬੰਦੇ ਤੁਸੀਂ ਹਸਪਤਾਲ ਪਾਏ ਆ ਉਹਨਾਂ ਦਾ ਵੀ ਡੋਪ ਟੈਸਟ ਕਰਾਓ। ਇੱਕ ਜਿਹੜੀਆਂ ਇਹ ਗੱਲਾਂ ਕਰਨ ਦਾ, ਕੁੜੀ ਛੇੜੀ, ਕੁੜੀ ਸਾਡੀ ਕੁੜੀ ਨੂੰ ਇਹਨੇ ਕੁੱਟਿਆ ਮਾਰਿਆ, ਇਹਨੂੰ ਕਹ ਗੁਰਦੁਆਰੇ ਆਪਣਾ ਬੱਚਾ ਲੈ ਕੇ ਚੜ ਜਾ, ਇਹ ਵੀ ਚੜਦੇ ਜੇ ਕੁੜੀ ਨੂੰ ਕਿਸੇ ਨੂੰ ਹੱਥ ਵੀ ਲਾਇਆ ਹੋਵੇ। ਇਹ ਲੋਕ ਉਹ ਵਾ ਲੜਾਈ ਕਰਾਉਣ ਵਾਲੇ। ਇਹ ਬੰਦਾ ਸਾਰੇ ਤਿੰਨ ਤਿੰਨ ਸ਼ਹਿਰ ਨੂੰ ਪਤਾ ਵਾ, ਪੁਲਿਸ ਮੁਲਾਜ਼ਮ ਦੀ ਵਰਦੀ ਨੂੰ ਹੱਥ ਪਾਉਣ ਵਾਲਾ ਕੌਣ ਵਾ, ਠੀਕ ਆ? ਪੁਲਿਸ ਮੁਲਾਜ਼ਮ, ਇਹਦੇ ਪਰਚਾ ਵੀ ਹੋਇਆ ਵਾ, ਇਹ ਕ੍ਰਿਮੀਨਲ ਟਾਈਪ ਦਾ ਆਪ ਬੰਦਾ। ਇਹਨੇ ਮੰਦਰ ਦੀ ਲੜਾਈ ਇਸ ਬੰਦੇ ਨੇ ਛੇੜੀ। ਇਹਦਾ ਬੰਦੇ ਦਾ ਕੰਮ ਕੀ ਆ? ਚੌਧਰ। ਇੱਕ ਰਾਜਨੀਤੀ ਪਾਰਟੀ ਜਿਹੜੀ ਸਰਕਾਰ ਆਉਂਦੀ ਉਹਦੇ ਵਿੱਚ ਚੱਲ ਜਾਂਦਾ ਵਾ। ਜੇ ਕਾਂਗਰਸ ਸਰਕਾਰ ਹੀ, ਜਦੋਂ ਇੱਥੇ ਪ- ਵਰਦੀ ਵਾਲਾ ਪਰਚਾ ਹੋਇਆ, ਪੁਲਿਸ ਮੁਲਾਜ਼ਮ ਦੀ ਵਰਦੀ ਨੂੰ ਹੱਥ ਪਾਉਣ ਦਾ, ਉਦੋਂ ਕਾਂਗਰਸੀਆਂ ਦੇ ਲੰਮੇ ਪੈ ਪੈ ਕੇ ਇਹਨੇ ਮਾਫੀਆਂ ਮੰਗ ਕੇ ਉਹਨਾਂ ਉਹਨਾਂ ਦੀ ਸਰਕਾਰ 'ਚ ਸ਼ਾਮਲ ਹੋ ਗਿਆ। ਫਿਰ ਅ- ਅਗਲੀ ਚ ਦੋ ਹਜ਼ਾਰ ਬਾਈ ਦੀ ਚੋਣਾਂ 'ਚ ਇਹ ਅਕਾਲੀ ਦਲ 'ਚ ਸ਼ਾਮਲ ਹੋ ਗਿਆ। ਫਿਰ ਝਾੜੂ ਦੀ ਸਰਕਾਰ ਆਈ, ਇਹ ਝਾੜੂ 'ਚ ਸ਼ਾਮਲ ਹੋ ਗਿਆ। ਡਾਕਟਰ ਕਸ਼ਮੀਰ ਸਿੰਘ ਸੋਹਲ ਆਈ, ਉਹਨਾਂ ਦੇ ਧਿਆਨ ਤੋਂ ਬਾਅਦ ਹੁਣ ਇਹਨੇ ਫੇਰ ਪਾਸਾ ਬਦਲ ਲਿਆ। ਇਹ ਜਦੋਂ ਕੋਈ ਸਰਕਾਰ ਹੁੰਦੀ ਆ, ਇਹ ਸਰਕਾਰ 'ਚ ਸ਼ਾਮਲ ਹੋ ਕੇ ਲੋਕਾਂ ਨੂੰ ਧੋਖਾ ਦਵਾਉਂਦਾ। ਇਹਨੇ ਕੱਲ ਵੀ ਲੜਾਈ ਝਗੜਾ ਆਪ ਕਰਵਾ ਕੇ ਲੋਕਾਂ ਨੂੰ ਕਹਿੰਦਾ ਵਾ ਕਿ ਮੇਰੀ ਸਰਕਾਰ ਵਾ, ਮੈਂ ਬੜਾ ਕੁਝ ਕਰ ਲੂੰ। ਮੈਂ ਸਰਕਾਰ ਦੇ ਨੁਮਾਇੰਦਿਆਂ ਨੂੰ ਅਪੀਲ ਕਰਦਾ ਵਾ ਕਿ ਇਹੋ ਜਿਹੇ ਜਿਹੜੇ ਦਲ ਬਦਲੂ ਲੋਕ ਕਿਸਮ ਦੇ ਲੋਕ ਵਾ, ਲੋਕਾਂ ਦੀ ਲੜਾਈ ਪਾਉਣ ਵਾਲੇ ਬੰਦੇ ਆ, ਇਹਨਾਂ ਤੋਂ ਸੁਚੇਤ ਰਿਹਾ ਜਾਵੇ। ਇਹ ਤੁਹਾਡੇ ਸ਼ਹਿਰ ਦੇ ਜੋ ਕਰੀਅਰ ਤਬਾਹ ਕਰਨ ਦੇ ਰਾਜਨੀਤਿਕ ਪਾਰਟੀਆਂ ਨੂੰ ਪੁੱਛੋ, ਇਸ ਬੰਦੇ ਨੂੰ ਪੁੱਛੋ ਕਿ ਉਹ ਕਲੱਬ ਤੋਂ ਕਹਿੰਦਾ ਹੁੰਦਾ ਸੀ ਚਿਲਡਰਨ ਪਾਰਕ ਵਾ, ਜਦੋਂ ਉਹ ਚ ਜੂਆ ਖੇਡਣ ਲੱਗ ਪਏ, ਕਿਹਦੀ ਮਰਜ਼ੀ ਨਾਲ ਜੂਆ ਖੇਡਣ ਦਾ? ਪਹਿਲੇ ਮੈਨੂੰ ਇੱਕ ਗੱਲ ਦੱਸ। ਉਹ ਕਲੱਬ ਹੀ ਜੂਏ ਦਾ ਅੱਡਾ, ਫਿਰ ਤੂੰ ਉੱਥੇ ਬਹਿ ਗਿਆ ਸੀ, ਠੀਕ ਆ? ਪਹਿਲੇ ਉਹ ਕਲੱਬ ਜੂਏ ਦਾ ਅੱਡਾ ਸੀ, ਜਦੋਂ ਤੂੰ ਬਹਿ ਗਿਆ ਉਹ ਚਿਲਡਰਨ ਪਾਰਕ ਹੋ ਗਿਆ। ਇਹ ਗੱਲਾਂ ਜਿਹੜੀਆਂ ਕਰਦਾ ਵਾ, ਇਹ ਲੋਕ ਸਿਰਫ ਲੜਾਈ ਪਾਉਣ ਵਾਲਾ ਬੰਦਾ ਵਾ। ਇਹਦਾ ਕੋਈ ਬੰਦੇ ਦਾ ਕਿਰਦਾਰ ਨਹੀਂ ਹੈਗਾ ਜੋ ਇਸ ਵਿਅਕਤੀ ਨੇ ਕੀਤਾ ਵਾ। ਇਹ ਲੜਾਈਆਂ ਕਰਾਉਣ ਵਾਲਾ ਬੰਦਾ ਵਾ। ਹੁਣ ਵੀ ਇਹ ਕੁਝ ਲੋਕਾਂ ਦੀ ਆੜ ਲੈ ਕੇ ਲੋਕਾਂ ਨਾਲ ਲੜਾਈ ਝਗੜੇ ਕਰਾਉਣ ਦਿਆ ਵਾ। ਇਹਨੂੰ ਇਹ ਸਾਰੀ ਲੜਾਈ ਦੀ ਪੁਆੜੇ ਪੁਆੜੇ ਜੜ ਇਹ ਵਾ।
ਜਿਹੜਾ ਬੀਜੇ।